ਅੱਜ ਬੱਤੀ ਸੌ ਸਕੁਅਰ ਫੁੱਟ ਦਾ ਆਪਾਂ ਡਿਜ਼ਾਈਨ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਬਹੁਤ ਸੋਹਣਾ ਡਿਜ਼ਾਈਨ ਹੈ, ਕਲਾਸਿਕ ਲੁੱਕ ਦਾ ਇਹ ਡਿਜ਼ਾਈਨ ਹੈ। ਇਸ ਕੋਠੀ ਦੀਆਂ ਦੋ ਐਂਟਰੀਆਂ ਨੇ। ਪਲਾਨ ਦੇਖਿਓ ਬਾਈ, ਤੁਸੀਂ ਅਲੱਗ ਜਿਹਾ ਪਲਾਨ ਕੀਤਾ ਹੋਇਆ ਕੋਠੀ ਦਾ ਸਾਰਾ। ਇਹ ਫਿਰ ਤੁਸੀਂ ਆਪਣੇ ਤਰੀਕੇ ਨਾਲ ਬਣਾਇਆ ਜਾਂ ਡਿਜ਼ਾਈਨ ਕਰਵਾਇਆ ਜੀ ਕਿਸੇ ਤੋਂ?
ਇਹ ਡਿਜ਼ਾਈਨ ਕਰਵਾਇਆ।
ਇਹਦੇ 'ਚ ਸਰੀਆ ਕਿਹੜਾ ਯੂਜ਼ ਕੀਤਾ ਜੀ ਆਪਾਂ?
ਸਰੀਆ ਅਸੀਂ ਟਾਟਾ।
ਤੇ ਸੀਮੈਂਟ ਜੀ?
ਸੀਮੈਂਟ ਅਲਟਰਾਟੈਕ।
ਤੇ ਇੱਟ ਕਿੰਨੀ ਕੁ ਲੱਗੀ ਇਹਦੇ?
ਤੇ ਲਗਭਗ ਲੱਖ ਤੋਂ ਉੱਪਰ ਲੱਗੀ।
ਸਾਰੀ ਇੱਕ ਨੰਬਰ ਇੱਟ ਲੱਗੀ ਹੈ ਜੀ?
ਇੱਕ ਨੰਬਰ।
ਸਤਿ ਸ਼੍ਰੀ ਅਕਾਲ ਜੀ। ਅੱਜ ਬੱਤੀ ਸੌ ਸਕੁਅਰ ਫੁੱਟ ਦਾ ਆਪਾਂ ਡਿਜ਼ਾਈਨ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਬਹੁਤ ਸੋਹਣਾ ਡਿਜ਼ਾਈਨ ਹੈ, ਕਲਾਸਿਕ ਲੁੱਕ ਦਾ ਇਹ ਡਿਜ਼ਾਈਨ ਹੈ ਜੀ। ਤੁਸੀਂ ਬਾਹਰੋਂ ਦੇਖ ਰਹੇ ਹੋ। ਜਿਹੜੇ ਭਰਾ ਨੇ ਇਹਨੂੰ ਡਿਜ਼ਾਈਨ ਕੀਤਾ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਜਿਹੜੇ ਭਰਾ ਇਹਨਾਂ ਨੂੰ ਇਹ ਕੋਠੀ ਨੂੰ ਬਣਾਇਆ ਹੈ, ਉਹ ਵੀ ਆਪਣੇ ਨਾਲ ਹੈ। ਸੋ ਏਰੀਆ ਜੀ ਇਹ ਦੋ ਹਜ਼ਾਰ ਥੱਲੇ, ਬਾਰਾਂ ਸੌ ਏਰੀਆ ਤਾਂ ਹੈ। ਤੇ ਸਾਰੀ ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਬਾਈ ਜਿਹੜਾ ਕੋਠੀ ਦਾ ਠੇਕੇਦਾਰ ਹੈ, ਕੋਠੀ ਬਣਾਈ ਹੈ ਜਿਹੜੇ ਭਰਾ ਨੇ, ਉਹਦੇ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ। ਵੀਰੇ, ਪਹਿਲਾਂ ਤਾਂ ਆਪਣਾ ਨਾਮ ਜ਼ਰੂਰ ਦੱਸੋ ਜੀ।
ਕੁਲਦੀਪ ਸਿੰਘ ਭੱਠਲ ਜੀ।
ਭੱਠਲਾਂ ਤੋਂ ਵੀਰੇ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਟਾਈਮ ਦਾ ਐਕਸਪੀਰੀਅੰਸ ਹੈ ਜੀ ਕੋਠੀਆਂ ਬਣਾਉਣ ਦਾ, ਕਿੰਨੇ ਟਾਈਮ ਦਾ ਤਜਰਬਾ ਜੀ?
ਪੰਦਰਾਂ ਵੀਹ ਸਾਲ ਹੋ ਗਏ ਜੀ ਸਾਨੂੰ ਕੰਮ ਕਰਦੇ ਨੂੰ।
ਠੀਕ ਹੈ ਜੀ।
ਹਾਂਜੀ।
ਤੁਸੀਂ ਵੀਰੇ ਇਕੱਲੇ ਕੰਮ ਕਰਦੇ ਜਾਂ ਬ੍ਰਦਰ ਕੰਮ ਕਰਦੇ ਨਾਲ?
ਸਾਰੇ ਕਰਦੇ ਆ ਜੀ, ਮੇਰਾ ਡੈਡੀ ਵੀ ਕਰਦਾ, ਮੇਰਾ ਭਰਾ ਵੀ ਕਰਦਾ ਸੀ।
ਇਸੇ ਪੇਸ਼ੇ 'ਚ ਹੀ ਹੋ ਪਹਿਲਾਂ?
ਹਾਂਜੀ, ਤਿੰਨੇ ਜੀ।
ਠੀਕ ਹੈ ਵੀਰੇ। ਤੇ ਇਹਦਾ ਵੀਰੇ ਜਿਵੇਂ ਇਹ ਕੋਠੀ ਤੁਸੀਂ ਬਣਾਈ ਹੈ, ਆਪਾਂ ਨਾਲ ਨਾਲ ਚੱਲ ਕੇ ਦਿਖਾਉਂਦੇ ਹਾਂ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਇਹ ਵੀਰੇ ਆਪਾਂ ਕਿੰਨਾ ਕੁ ਟਾਈਮ ਹੋ ਗਿਆ ਬਣਦੀ ਨੂੰ ਕੋਠੀ ਨੂੰ?
ਇਹਨੂੰ ਨੌਂ ਮਹੀਨੇ ਲੱਗ ਗਏ ਜੀ ਪੂਰੇ।
ਬਾਈ ਡਿਜ਼ਾਈਨ ਚੰਗੀ ਤਰ੍ਹਾਂ ਦਿਖਾ ਦਿਓ, ਨਾਲ ਡਰੋਨ ਸ਼ਾਟ ਵੀ ਲਾਇਆ, ਬਾਹਰੋਂ ਕਿੱਦਾਂ ਦੀ ਕੋਠੀ ਹੈ। ਤੇ ਬਾਈ ਆਪਾਂ ਇੱਥੋਂ ਪੋਰਚ ਦੇ ਵਿੱਚੋਂ ਐਂਟਰ ਹੋਵਾਂਗੇ। ਡਿਜ਼ਾਈਨ ਆਪਣੇ ਭਰਾ ਸਾਰੇ ਦੇਖਣ ਵਾਲੇ ਹਰ ਰੋਜ਼ ਦੇਖਦੇ ਆ, ਨਵੇਂ ਤੋਂ ਨਵੇਂ ਡਿਜ਼ਾਈਨ ਆਪਾਂ ਲੈ ਕੇ ਆਉਣੇ ਆ। ਕੋਈ ਕੋਠੀਆਂ ਤਿਆਰ ਹੋਈਆਂ ਹੋਈਆਂ, ਕੋਈ ਪਲਾਸਟਰ ਤੱਕ ਤਿਆਰ ਹੁੰਦੀ ਹੈ। ਆਪਣਾ ਮੋਟਿਵ ਹੁੰਦਾ ਜੀ ਇੱਕ ਠੇਕੇਦਾਰ ਦਾ ਕੰਮ ਦਿਖਾਉਣਾ ਤੇ ਇੱਕ ਡਿਜ਼ਾਈਨਰ ਦਾ ਕੀਤਾ ਹੋਇਆ ਡਿਜ਼ਾਈਨ ਦਿਖਾਉਣਾ। ਆਜੋ ਬਾਈ, ਆਪਾਂ ਚੱਲਦੇ ਹਾਂ ਪੋਰਚ ਵਿੱਚੋਂ ਆਪਾਂ ਐਂਟਰ ਹੋਵਾਂਗੇ। ਆਹ ਪੋਰਚ ਆ ਗਿਆ ਜੀ। ਤੇ ਬਾਈ ਨਾਲ ਦੀ ਨਾਲ ਡਿਜ਼ਾਈਨ ਦੱਸੀ, ਕਿੰਨਾ ਟਾਈਮ ਹੋ ਗਿਆ ਬਾਈ ਆਪਣਾ ਇੱਥੇ ਕੰਮ ਚੱਲਦੇ ਨੂੰ?
ਨੌਂ ਮਹੀਨੇ ਹੋ ਗਏ ਜੀ ਪੂਰੇ।
ਤੇ ਇਸ ਪਿੰਡ ਦੇ ਵਿੱਚ ਕਿੰਨੀਆਂ ਕੋਠੀਆਂ ਬਣਾਤੀਆਂ ਬਾਈ?
ਅਸੀਂ ਜੀ ਬਾਰਾਂ ਤੇਰਾਂ ਕੋਠੀਆਂ ਬਣਾਤੀਆਂ।
ਬਾਰਾਂ ਤੇਰਾਂ ਕੋਠੀਆਂ।
ਹਾਂਜੀ।
ਬਾਈ ਪੋਰਚ ਦੇ ਵਿੱਚੋਂ ਆਪਾਂ ਐਂਟਰ ਹੋਏ ਆ, ਇੱਧਰ ਇੱਕ ਮੇਨ ਐਂਟਰੀ ਆ ਗਈ ਜੀ। ਇਸ ਕੋਠੀ ਦੀਆਂ ਦੋ ਐਂਟਰੀਆਂ ਨੇ। ਤੇ ਪਲਾਨ ਦੇਖਿਓ ਬਾਈ ਤੁਸੀਂ, ਅਲੱਗ ਜਿਹਾ ਪਲਾਨ ਕੀਤਾ ਹੋਇਆ ਕੋਠੀ ਦਾ ਸਾਰਾ, ਕੋਈ ਇਹਦੇ 'ਚ ਦਿੱਕਤ ਨਹੀਂ ਹੈਗੀ। ਕਿ ਕਹਿਣ ਦਾ ਮਤਲਬ ਐਂਟਰੀਆਂ ਦਾ ਵੀ ਖਾਸ ਧਿਆਨ ਰੱਖਿਆ ਹੋਇਆ, ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸੀ ਚੱਲਾਂਗੇ। ਆਪਾਂ ਗੱਲਬਾਤ ਮਾਲਕਾਂ ਨਾਲ ਵੀ ਕਰਦੇ ਆ ਜੀ, ਤੇ ਆਪਾਂ ਸ਼ੁਰੂ ਦੇ ਵਿੱਚ ਰੈਫਰੈਂਸ ਦਿੱਤਾ ਸੀ, ਇਹ ਆ ਕੋਠੀ ਦੇ ਮਾਲਕ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਆਪਣਾ ਸ਼ੁਭ ਨਾਮ ਤੇ ਪਿੰਡ ਜ਼ਰੂਰ ਦੱਸੋ ਜੀ।
ਮੇਰਾ ਸ਼ੁਭ ਨਾਮ ਗੁਰਮੇਲ ਸਿੰਘ ਜੀ, ਸਾਬਕਾ ਸੈਕਟਰੀ ਕੋਆਪਰੇਟਿਵ ਸੋਸਾਇਟੀ 'ਚ ਰਿਹਾ ਮੈਂ ਮੁਲਾਜ਼ਮ।
ਜੀ। ਠੀਕ ਠੀਕ ਹੈ ਜੀ।
ਪਿੰਡ ਮੇਰਾ ਨਾਮ ਭੱਠਲ ਹੈ।
ਠੀਕ ਹੈ ਜੀ, ਭੱਠਲ ਪਿੰਡ ਆ ਜੀ।
ਹਾਂਜੀ।
ਤੇ ਇਹ ਕੋਠੀ ਬਣਵਾਈ ਹੈ ਜੀ ਤੁਸੀਂ ਖੇਤ ਦੇ ਵਿੱਚ, ਹੈ ਨਾ ਜੀ?
ਹਾਂਜੀ ਹਾਂਜੀ।
ਪਹਿਲਾਂ ਆਪਣਾ ਘਰ ਕਿੱਥੇ ਸੀਗਾ ਜੀ?
ਪਹਿਲਾਂ ਆਪਣੇ ਪਿੰਡ 'ਚ ਹੀ, ਸੂਏ ਦੇ ਲਾਗੇ।
ਠੀਕ ਹੈ ਜੀ।
ਹਾਂਜੀ।
ਤੇ ਜਦੋਂ ਆਪਾਂ ਇੱਕ ਘਰ ਬਣਾਉਣਾ ਹੁੰਦਾ ਜੀ, ਆਪਾਂ ਨਾਲ ਦੀ ਨਾਲ ਡਿਜ਼ਾਈਨ ਦਿਖਾਵਾਂਗੇ।
ਹਾਂਜੀ ਹਾਂਜੀ।
ਇੱਕ ਘਰ ਬਣਾਉਣ ਤੋਂ ਪਹਿਲਾਂ ਆਪਾਂ ਜਦੋਂ ਰਾਏ ਕਰਦੇ ਹਾਂ ਘਰੇ, ਆਪਾਂ ਸੋਚਦੇ ਹੁੰਦੇ ਹਾਂ ਇਹਨੂੰ ਡਿਜ਼ਾਈਨ ਕੀ ਤੋਂ ਕਰਵਾਈਏ, ਮਿਸਤਰੀ ਇਹਦੇ 'ਚ ਕਿਹੜਾ ਹੋਣਾ ਚਾਹੀਦਾ ਤੇ ਕਿਹੜਾ ਕਿਹੜਾ ਇਹਦੇ 'ਚ ਮਟੀਰੀਅਲ ਲਾਈਏ।
ਹਾਂਜੀ ਹਾਂਜੀ। ਹਾਂਜੀ।
ਤੁਸੀਂ ਇਹਦੇ ਬਾਰੇ ਸ਼ੁਰੂ ਤੋਂ ਦੱਸੋ ਜੀ, ਤੁਸੀਂ ਕੀ ਸੋਚਿਆ ਜੀ?
ਅਸੀਂ ਸੋਚਿਆ ਵੀ ਅਸੀਂ ਇੱਥੇ ਸਾਡਾ ਮਕਾਨ ਬਾਹਲਾ ਟੋਭੇ ਤੋਂ ਉੱਪਰ ਸੀ ਅਤੇ ਅਸੀਂ ਵੀ ਬਾਹਰ ਜਾਵਾਂਗੇ, ਨੇਂਜ 'ਚ ਪਾਵਾਂਗੇ, ਖੇਤ 'ਚ ਪਾਵਾਂਗੇ।
ਠੀਕ ਹੈ ਜੀ। ਵੀ ਖੇਤ 'ਚ ਪਾਵਾਂਗੇ, ਜਿਵੇਂ ਅੱਜ ਕੱਲ੍ਹ ਆਪਣੇ ਪਿੰਡਾਂ 'ਚ ਰੁਝਾਨ ਹੈ ਜੀ।
ਹਾਂ, ਪਿੰਡਾਂ 'ਚ ਰੁਝਾਨ ਆਪਣੇ ਸੜਕ ਫਰੰਟ 'ਤੇ, ਸੜਕ 'ਤੇ ਪਲਾਟ ਹੈਗੇ ਆ, ਖੇਤ ਹੈ, ਇੱਥੇ ਅਸੀਂ ਮਕਾਨ ਬਣਾਉਣਾ ਚਾਹੁੰਦੇ ਸੀ।
ਹਾਂਜੀ, ਖੇਤ 'ਚ ਵੈਸੇ ਵੀ ਸੋਹਣਾ ਲੱਗਦਾ ਜਿਵੇਂ ਕਲਾਸੀਕਲ ਡਿਜ਼ਾਈਨ।
ਹਾਂ, ਸੋਹਣਾ ਲੱਗਦਾ ਹੈ, ਖੇਤ ਨੇ, ਸੜਕ ਹੈ, ਫਰੰਟ ਹੈ, ਤਾਂ ਭਾਈਚਾਰਾ ਵਿੱਚ ਹੈ।
ਹਾਂਜੀ। ਤੇ ਇਹ ਫਿਰ ਇਹ ਫਿਰ ਤੁਸੀਂ ਆਪਣੇ ਤਰੀਕੇ ਨਾਲ ਬਣਾਇਆ ਜਾਂ ਡਿਜ਼ਾਈਨ ਕਰਵਾਇਆ ਜੀ ਕਿਸੇ ਤੋਂ?
ਅਸੀਂ ਡਿਜ਼ਾਇਨ ਕਰਵਾਇਆ ਜੀ।
ਤੇ ਉਹ ਵੀ ਸਾਨੂੰ ਦੱਸੋ ਜੀ, ਡਿਜ਼ਾਈਨ ਕਿੰਨਾ ਤੋਂ ਕਰਵਾਇਆ?
ਜਸਪ੍ਰੀਤ ਨੇ।
ਠੀਕ ਹੈ ਜੀ। ਤੇ ਬਾਈ ਹੋਰਾਂ ਦਾ ਨਾਮ ਵੀ ਜ਼ਰੂਰ ਦੱਸੋ ਜੀ।
ਬਾਈ ਦਾ ਮਿਸਤਰੀ ਕੁਲਦੀਪ ਸਿੰਘ, ਇਹਨਾਂ ਨੇ ਬਣਾਈ ਹੈ।
ਠੀਕ ਹੈ, ਇਹਨਾਂ ਨੇ ਬਣਾਈ ਹੈ ਜੀ। ਤੇ ਬਹੁਤ ਸੋਹਣੇ ਤਾਲਮੇਲ ਨਾਲ ਇੱਕ ਬਹੁਤ ਸੋਹਣੀ ਕੋਠੀ ਬਣ ਕੇ ਸਾਹਮਣੇ ਆਈ ਹੈ। ਤੇ ਦੋਸਤੋ ਆਪਾਂ ਮਟੀਰੀਅਲ ਦੀ ਗੱਲ ਵੀ ਨਾਲ ਕਰਦੇ ਹਾਂ, ਨਾਲ ਡਿਜ਼ਾਈਨ ਜਿਹੜਾ ਦਿਖਾਓ ਜੀ। ਇੱਧਰ ਆਪਾਂ ਕੀ ਆ ਗਿਆ ਜੀ ਇੱਧਰਲੇ ਪਾਸੇ?
ਇਹ ਆਪਣੀ ਰਸੋਈ ਆ ਗਈ।
ਇੱਧਰ ਰਸੋਈ ਆ ਗਈ ਜੀ।
ਤੇ ਰਸੋਈ ਦੇ ਇੱਧਰ ਕਾਰਨਰ ਵਿੰਡੋ ਆ ਗਈ ਬਾਈ, ਦਿਖਾ ਦਿਓ।
ਹਾਂਜੀ, ਕੋਰਨਰ ਵਿੰਡੋ ਆ ਗਈ।
ਬਹੁਤ ਸੋਹਣੇ ਪਲਾਨ ਦੀ ਕੋਠੀ। ਇੱਕ ਤੁਹਾਨੂੰ ਇਹਦੇ 'ਚ ਹੋਰ ਖਾਸੀਅਤ ਦੱਸਾਂਗੇ ਜਿਹੜੀ ਸਾਨੂੰ ਨਜ਼ਰ ਆ ਰਹੀ ਹੈ, ਤੇ ਕਿਉਂਕਿ ਆਪਾਂ ਦਿਖਾਉਣ ਦਾ ਮਕਸਦ ਹੁੰਦਾ ਜਦੋਂ ਡਿਜ਼ਾਈਨ ਆਪਾਂ ਦਿਖਾ ਦਈਏ ਤਾਂ ਜਿਹੜੇ ਭਰਾਵਾਂ ਨੇ ਕੁੱਟ ਘਰ ਬਣਾਉਣਾ ਹੁੰਦਾ ਉਹਨਾਂ ਨੂੰ ਕੁਛ ਨਾ ਕੁਛ ਇਹਦੇ ਚੋਂ ਸਿੱਖਣ ਨੂੰ ਮਿਲੇ ਜੀ, ਉਹ ਆਪਣਾ ਵੀ ਘਰ ਉੱਦਾਂ ਡਿਜ਼ਾਈਨ ਕਰਵਾ ਸਕਣ।
ਹਾਂਜੀ ਹਾਂਜੀ।
ਇੱਧਰ ਵਾਸ਼ਿੰਗ ਏਰੀਆ ਆ ਗਿਆ ਜੀ, ਪਿੱਛੇ ਗੇਟ ਰੱਖਤਾ ਜੀ ਇਹਦੇ।
ਇਹ ਵਾਸ਼ਿੰਗ ਏਰੀਆ ਆ ਗਏ, ਪਿੱਛੇ ਆਪਣਾ ਗੇਟ ਰੱਖਤਾ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ 'ਚ ਸਰੀਆ ਕਿਹੜਾ ਯੂਜ਼ ਕੀਤਾ ਜੀ ਆਪਾਂ?
ਸਰੀਆ ਅਸੀਂ ਟਾਟਾ ਟਾਟਾ ਕੰਪਨੀ ਦਾ ਯੂਜ਼ ਕੀਤਾ ਸਾਰਾ।
ਸਰੀਆ ਟਾਟਾ ਦਾ ਯੂਜ਼ ਕੀਤਾ ਜੀ। ਠੀਕ ਹੈ ਜੀ। ਤੇ ਸੀਮੈਂਟ ਜੀ?
Cement UltraTech.
ਠੀਕ ਹੈ ਜੀ। ਤੇ ਜਿਵੇਂ ਕਿ ਆਪਾਂ ਗੱਲ ਕਰਦੇ ਹਾਂ ਜੀ, ਜਦੋਂ ਆਪਾਂ ਡਿਜ਼ਾਈਨ ਕਰਾਉਣਾ ਹੋਵੇ ਜਾਂ ਇੱਕ ਮਿਸਤਰੀ ਤੋਂ ਕੰਮ ਕਰਾਉਣਾ ਹੋਵੇ, ਜਿਵੇਂ ਬਾਈ ਹੋਰੀ ਹੈ, ਇਹਨਾਂ ਦਾ ਤੁਸੀਂ ਕੰਮ ਪਹਿਲਾਂ ਤੁਹਾਡੇ ਪਿੰਡ ਦੇ ਵਿੱਚ ਕਿੰਨਾ ਕੁ ਦੇਖਿਆ ਸੀਗਾ ਜੀ?
ਹਾਂਜੀ ਹਾਂਜੀ। ਪਿੰਡ ਅਸੀਂ ਬਹੁਤ ਦੇਖਿਆ ਸੀ, ਲਾਗੇ ਸਾਰੀ ਕੋਠੀ ਪਾਈ ਹੈ ਅਤੇ ਦੋ ਕੋਠੀਆਂ।
ਠੀਕ ਹੈ ਜੀ। ਤੁਸੀਂ ਦੇਖਿਆ ਵੀ ਸਫਾਈ ਹੈਗੀ ਆ, ਬਾਕੀ ਪਿੰਡ ਦੇ ਬੰਦੇ ਆ ਹਨਾ,
ਹਾਂਜੀ, ਸਫਾਈ ਹੈਗੀ ਹੈ, ਪਿੰਡ ਦੇ ਬੰਦੇ ਹੈ ਅਤੇ ਸਾਨੂੰ ਇਹਦਾ ਬੜਾ ਸਹਾਰਾ ਵੀ ਹੈ, ਕੋਈ ਪਰੇਸ਼ਾਨੀ ਨਹੀਂ ਆਈ।
ਕੋਈ ਪਰੇਸ਼ਾਨੀ ਤਾਂ ਨਹੀਂ ਆਈ ਜੀ? ਠੀਕ ਹੈ ਜੀ,
ਅਮਨ ਚੈਨ ਨਾਲ ਵਧੀਆ ਕੰਮ ਸਿਰੇ ਚੜ੍ਹਿਆ।
ਠੀਕ ਹੈ ਜੀ। ਤੇ ਵਧੀਆ ਕਹਿੰਦਾ ਮਤਲਬ ਬਾਈ ਹੋਰਾਂ ਨੇ ਜਿੰਨਾ ਕੁ ਤੁਸੀਂ ਟਾਈਮ ਕਿਹਾ ਸੀ ਉਹਨੇ ਚ ਕਰਤਾ ਕੰਮ।
ਉਹਨੇ 'ਚ ਕਰਤਾ ਜੀ।
ਠੀਕ ਹੈ ਜੀ। ਤੇ ਡਿਜ਼ਾਈਨ ਤੁਹਾਨੂੰ ਪੂਰਾ ਪਸੰਦ ਹੈ ਜੀ?
ਡਿਜ਼ਾਇਨ ਸਾਨੂੰ ਬਹੁਤ ਵਧੀਆ ਪਸੰਦ ਹੈ।
ਬਾਅਦ ਦੇ ਵਿੱਚ ਇਹ ਤਾਂ ਨਹੀਂ ਲੱਗਿਆ ਤੁਹਾਨੂੰ ਬਣਾ ਕੇ ਜਿਵੇਂ ਆਪਾਂ ਨੂੰ ਐਂ ਨਹੀਂ ਲੱਗਦਾ ਵੀ ਯਾਰ ਇੱਥੇ ਆਪਾਂ ਨਾ ਇਹ ਕਮਰਾ ਇੱਧਰ ਕਢਵਾਉਣਾ ਸੀ, ਇੱਧਰ ਗੇਟ ਕਢਵਾਉਣਾ ਸੀ, ਕੋਈ ਇੱਦਾਂ ਦੀ ਗੱਲ ਨਹੀਂ ਜੀ?
ਨਾ ਨਾ ਨਾ, ਸਾਡਾ ਸਾਰਾ ਕੋਈ ਗੱਲ ਨਹੀਂ।
ਤੇ ਦੋਸਤੋ ਆਪਾਂ ਉੱਪਰ ਨੰਬਰ ਵੀ ਦੇਵਾਂਗੇ ਬਾਈ ਹੋਰਾਂ ਦਾ ਜਿਨ੍ਹਾਂ ਨੇ ਡਿਜ਼ਾਈਨ ਕੀਤੀ ਹੈ, ਭਰਾ ਹੋਰਾਂ ਦਾ ਵੀ, ਤੇ ਤੁਸੀਂ ਇਹਨਾਂ ਤੋਂ ਡਿਜ਼ਾਈਨ ਕਰਾ ਸਕਦੇ ਹੋ। ਆਪਾਂ ਨਾਲ ਦੀ ਨਾਲ ਤੁਹਾਨੂੰ ਡਿਜ਼ਾਈਨ ਦਿਖਾ ਦਈਏ। ਇੱਧਰਲੇ ਪਾਸੇ ਕੀ ਹੈ ਜੀ?
ਬੈਡਰੂਮ ਜੀ।
ਅੱਛਾ, ਇੱਕ ਇਹ ਬੈੱਡਰੂਮ ਆ ਗਿਆ ਜੀ।
ਹਾਂਜੀ।
ਇੱਧਰ
ਇਹ ਬਾਥਰੂਮ ਜੀ। ਡਰੈਸਿੰਗ ਹੈ।
ਡਰੈਸਿੰਗ ਏਰੀਆ ਤੇ ਵਾਸ਼ਰੂਮ ਅਟੈਚ।
ਹਾਂਜੀ, ਹਾਂ, ਉਹ ਅਟੈਚ ਹੈ।
ਠੀਕ ਹੈ ਜੀ। ਤੇ ਇੱਕ ਇਹ ਬੈੱਡਰੂਮ ਆ ਗਿਆ ਦੋਸਤੋ। ਨਾਲ ਦੀ ਨਾਲ ਨਕਸ਼ਾ ਸਮਝੀ ਜਾਇਓ, ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਇਹ ਜਿਹੜੀ ਕੋਠੀ ਹੈ ਜੀ, ਕਹਿਣ ਦਾ ਮਤਲਬ ਮਟੀਰੀਅਲ ਆ ਜਿਹੜਾ ਉਹਦੀ ਵੀ ਗੱਲ ਆਪਾਂ ਕਰੀ ਜਾਂਦੇ, ਤੇ ਸੀਮੈਂਟ ਤੁਸੀਂ ਦੱਸਤਾ ਜੀ ਅਲਟਰਾਟੈਕ ਦਾ ਜੀ।
ਹਾਂਜੀ। ਅਲਟਰਾਟੈਕ।
ਠੀਕ ਹੈ ਜੀ। ਤੇ ਹੋਰ ਆਪਾਂ ਜੇ ਮਟੀਰੀਅਲ ਦੀ ਗੱਲ ਕਰੀਏ, ਇੱਟ ਇੱਟ ਆ ਗਈ, ਇੱਟ ਇੱਟ ਕਿੰਨੀ ਕੁ ਲੱਗੀ ਜੀ ਇਹਦੇ?
ਤੇ ਲਗਭਗ ਲੱਖ ਤੋਂ ਉੱਪਰ ਲੱਗੀ।
ਸਾਰੀ ਇੱਕ ਨੰਬਰ ਇੱਟ ਲੱਗੀ ਹੈ ਜੀ।
ਇੱਕ ਨੰਬਰ।
ਤੇ ਥੱਲੇ ਜਿਵੇਂ ਆਪਾਂ ਕਹਿ ਦਿੰਦੇ ਨਿਉਆਂ ਨੂੰ।
ਥੱਲੇ ਨਿਉਆਂ 'ਚ ਮਾੜੀ ਮੋਟੀ ਦੂਜੀ ਉਹ ਹੈ ਤਾਂ ਪੱਕੀ ਹੋਈ, ਮਾੜੀ ਮੋਟੀ ਸਿੱਟਾ ਹੀ ਲਾਈ ਹੈ ਨਿਉ ਨਿਉ 'ਚ।
ਅੱਛਾ ਜੀ, ਅੱਛਾ। ਤੇ ਬਾਈ ਇੱਧਰ ਕਿਚਨ ਦਿਖਾਤਾ, ਬੈੱਡਰੂਮ ਦਿਖਾਤਾ, ਨਾਲ ਡਰੈਸਿੰਗ ਏਰੀਆ ਦੇ ਵਾਸ਼ਰੂਮ ਅਟੈਚ ਹੈ। ਵਾਸ਼ਰੂਮ ਆ ਅਟੈਚ ਹੈਗਾ ਜਿਹੜਾ ਇਹ ਲੌਬੀ ਨਾਲ ਵੀ ਅਟੈਚ ਹੈ। ਇਹ ਦਿਖਾ ਦਿਓ ਵੀ ਡਿਜ਼ਾਈਨ ਆਪਣਾ ਦਿਖਾਉਣ ਦਾ ਮਕਸਦ ਹੁੰਦਾ ਵੀ ਤਰੀਕੇ ਨਾਲ ਸਮਝ ਆ ਜਾਏ ਆਪਣੇ ਭਰਾਵਾਂ ਨੂੰ।
ਹਾਂਜੀ ਹਾਂਜੀ।
ਇੱਧਰ ਸਟੋਰ ਆ ਗਿਆ ਜੀ। ਹਾਂ, ਇੱਧਰ ਸਟੋਰ ਆ ਗਿਆ ਜੀ।
ਇਹ ਸਟੋਰ ਆ ਗਏ।
ਤੇ ਜਿੰਨਾ ਕੁ ਆਪਾਂ ਏਰੀਆ ਬਣਾਉਣਾ ਚਾਹੁੰਦੇ ਸੀ ਵਧਾਇਆ ਤਾਂ ਨਹੀਂ ਜੀ ਇਹਨਾਂ ਨੇ, ਉਨਾ ਕੀ ਬਣ ਗਿਆ?
ਉਹਨਾਂ ਕੀ ਬਣੇ।
ਕਈ ਵਾਰੀ ਆਪਾਂ ਨੂੰ ਲੱਗਦਾ ਦੋ ਤਿੰਨ ਸੌ ਕਦੇ ਮਿਸਤਰੀ ਨਾਲ ਵਧਾ ਦੇ, ਠੇਕੇਦਾਰ ਨਾਲ ਉਹ ਨਾ, ਉਹਨਾਂ ਕੀ ਬਣ ਗਿਆ ਜਿੰਨਾ ਕੁ ਬਣਾਉਣਾ ਸੀ।
ਨਾ ਨਾ, ਨਹੀਂ ਨਹੀਂ ਨਹੀਂ, ਉਹ ਨਹੀਂ ਬਣਿਆ ਜਿੰਨਾ ਡਿਜ਼ਾਇਨ ਬਣਾਇਆ ਉਨਾ ਹੀ ਹੈ।
ਬਹੁਤ ਵਧੀਆ ਜੀ। ਤੇ ਦੋਸਤੋ ਆਪਾਂ ਜਿਹੜੀ ਗੱਲ ਤੁਹਾਨੂੰ ਇੱਕ ਖਾਸ ਦੱਸ ਰਹੇ ਸੀ, ਆਪਾਂ ਤੁਹਾਨੂੰ ਦੱਸਦੇ ਹਾਂ ਇੱਧਰੋਂ।
ਹਾਂਜੀ
ਇੱਕ ਐਂਟਰੀ ਆਪਾਂ ਇੱਧਰੋਂ ਦਿੱਤੀ ਹੋਈ ਹੈ ਬਾਈ ਹੋਰਾਂ ਨੇ, ਆਹ ਦੇਖੋ ਬਾਹਰੋਂ ਖੜ ਕੇ ਦਿਖਾ ਦਿਓ ਬਾਈ। ਇੱਕ ਆਪਾਂ ਉੱਧਰ ਦੀ ਐਂਟਰ ਹੋਏ ਸੀ, ਇੱਕ ਐਂਟਰੀ ਇੱਧਰੋਂ ਦਿੱਤੀ ਹੈ। ਹੁਣ ਜਿਹੜੀ ਉਹ ਐਂਟਰੀ ਆ ਗਈ, ਉੱਧਰੋਂ ਆਪਾਂ ਜਦੋਂ ਐਂਟਰ ਹੁੰਨੇ ਆ ਜੀ ਤੇ ਉੱਧਰ ਕਿਚਨ 'ਚ ਵੀ ਜਾ ਸਕਦੇ ਹਾਂ ਆਪਣਾ ਪਰਿਵਾਰਕ ਮੈਂਬਰ ਕੋਈ ਵੀ।
ਹਾਂਜੀ ਹਾਂਜੀ ਹਾਂਜੀ।
ਜਦੋਂ ਕੋਈ ਆਪਣੇ ਗੈਸਟ ਮਿੱਤਰ ਕੋਈ ਰਿਸ਼ਤੇਦਾਰ ਆਉਂਦਾ ਤਾਂ ਆਪਾਂ ਇੱਧਰ ਦੀ ਐਂਟਰੀ ਕਰਕੇ ਨਾਲ ਕਹਿਣ ਦਾ ਮਤਲਬ ਇੱਕ ਡਰਾਇੰਗ ਰੂਮ ਇੱਧਰਲੇ ਪਾਸੇ ਦੇਤਾ, ਇੱਥੇ ਹੀ ਬੈਠ ਸਕਦਾ, ਚਾਹ ਪਾਣੀ ਉੱਧਰੋਂ ਆਊਗਾ।
ਇੱਧਰ ਹੀ ਕੰਟਰੀ। ਹਾਂਜੀ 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 ਹਾਂਜੀ। ਇੱਥੇ ਹੀ ਬੈਠ ਸਕਦਾ। ਹਾਂਜੀ ਹਾਂਜੀ।
ਦੋ ਐਂਟਰੀਆਂ ਤਾਂ ਦਿੱਤੀਆਂ ਵੀ ਇੱਧਰੋਂ ਜੇ ਕੋਈ ਬਾਹਰੋਂ ਆਉਂਦਾ ਬੰਦਾ ਇੱਥੇ ਬੈਠ ਜੂ, ਤੇ ਜੇ ਉੱਧਰ ਦੀ ਆਪਣੇ ਪਰਿਵਾਰ ਨੇ ਐਂਟਰ ਹੋਣਾ ਜਾਂ ਬਾਹਰ ਨਿਕਲਣਾ ਤਾਂ ਉੱਧਰ ਨਿਕਲ ਸਕਦੇ ਆ।
ਇੱਥੇ ਬਹਿ ਜੂਗਾ ਅਤੇ ਮੈਂ। ਹਾਂਜੀ, ਉੱਧਰ ਨਿਕਲ ਸਕਦਾ।
ਤੇ ਦੋਸਤੋ ਡਿਜ਼ਾਈਨ ਤੁਹਾਡੇ ਸਮਝ ਆਉਂਦਾ, ਬਾਕੀ ਤੁਸੀਂ ਬਾਈ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜਿਨ੍ਹਾਂ ਨੇ ਡਿਜ਼ਾਈਨ ਕੀਤੀ ਹੈ। ਇੱਧਰ ਬੈੱਡਰੂਮ ਆ ਗਿਆ ਜੀ।
ਹਾਂਜੀ।
ਆਹ ਦੇਖੋ ਜੀ ਮੇਨ ਐਂਟਰੀ ਦੇ ਉੱਤੇ ਡਰਾਇੰਗ ਰੂਮ ਏਰੀਆ, ਇੱਕ ਬੈੱਡਰੂਮ।
ਦੋ ਬੈੱਡਰੂਮ ਨੇ ਜੀ ਇਹ ਕੋਠੀ 'ਚ, ਇੱਕ ਡਰਾਇੰਗ ਰੂਮ ਏਰੀਆ ਹੋ ਗਿਆ, ਇੱਕ ਕਿਚਨ ਹੋ ਗਿਆ, ਕਿਚਨ ਦੇ ਨਾਲ ਵਾਸ਼ਿੰਗ ਏਰੀਆ ਹੋ ਗਿਆ ਤੇ ਇੱਕ ਸਟੋਰ ਹੋ ਗਿਆ ਜੀ।
ਹਾਂਜੀ। ਬਾਥਰੂਮ।
ਡਰੈਸਿੰਗ ਤੇ ਵਾਸ਼ਰੂਮ ਅਟੈਚ ਇੱਕ ਬੈੱਡਰੂਮ।
ਹਾਂਜੀ, ਉਹ ਅਟੈਚ ਹੈ।
ਠੀਕ ਹੈ ਜੀ। ਤੇ ਉੱਪਰ ਚੱਲੀਏ ਜੀ, ਤੇ ਉੱਪਰ ਦਿਖਾਈਏ ਜੀ।
ਉੱਪਰ ਚਲੋ। ਹਾਂਜੀ, ਉੱਪਰ ਚਲੋ ਜੀ।
ਉੱਪਰ ਕਿੰਨਾ ਕੁ ਏਰੀਆ ਜੀ ਸਕੁਅਰ ਫੁੱਟ ਦਾ?
ਉੱਪਰ ਮਤਲਬ ਬਾਰਾਂ ਸੌ ਦੇ ਅੱਧ ਕਰਦੇ।
ਬਾਰਾਂ ਸੌ ਤਾਂ ਆ ਗਿਆ, ਦੋ ਹਜ਼ਾਰ ਥੱਲੇ ਆ ਗਿਆ ਨਾ ਜੀ।
ਹਾਂਜੀ, ਦੋ ਹਜ਼ਾਰ ਥੱਲੇ ਆ ਗਏ।
ਉੱਪਰ ਕਿੰਨੇ ਕੁ ਰੂਮ ਬਣੇ ਜੀ?
ਉੱਪਰ ਦੋ ਰੂਮ ਬਣੇ ਆ।
ਠੀਕ ਹੈ ਜੀ। ਤੇ ਦਿਖਾਉਂਦੇ ਆ ਬਾਈ ਆਪਾਂ ਉੱਪਰ ਤੋਂ ਵੀ ਦੋ ਰੂਮ ਬਣੇ ਹੋਏ ਨੇ ਤੇ ਇੱਕ ਜਿਹੜੇ ਥੱਲੇ ਸੀਗੇ ਤਾਂ ਆਪਾਂ ਦ- ਦੱਸਤਾ ਤੁਹਾਨੂੰ ਵੀ ਕਿੰਨੇ ਬੈੱਡਰੂਮ ਬਣੇ ਹੋਏ ਨੇ।
ਹਾਂਜੀ ਹਾਂਜੀ।
ਲੌਬੀ 'ਚ ਆ ਗਏ ਜੀ ਆਪਾਂ ਤੇ ਉੱਪਰ ਵਾਲੇ ਪੋਰਸ਼ਨ ਤੇ ਆਏ ਆ ਜੀ ਆਪਾਂ। ਇੱਥੇ ਦੱਸਿਓ ਜੀ ਕਿੱਥੇ ਕਿੱਥੇ ਬੈੱਡਰੂਮ ਕਿੰਨੇ ਬਣੇ ਹੋਏ ਆ।
ਬੈਡਰੂਮ ਇੱਥੇ ਦੋ ਬਣੇ ਆ।
ਠੀਕ ਹੈ ਜੀ, ਕਿਹਦਾ ਇੱਧਰ ਆ ਗਿਆ ਜੀ, ਇਹਦੇ ਨਾਲ ਅਟੈਚ ਹੈ ਜੀ?
ਇੱਕ ਇਹ ਆ ਗਿਆ, ਇਹਦੇ ਨਾਲ ਅਟੈਚ ਹੈ।
ਦਿਖਾਈ ਮੈਂ ਇੱਧਰ ਦਿਖਾ ਦਿਓ। ਇਹ ਬੈੱਡਰੂਮ ਹੈ ਜੀ ਪਹਿਲਾਂ, ਇਹਦੇ 'ਚ ਡਰੈਸਿੰਗ ਏਰੀਆ ਅੱਡ ਹੋ ਗਿਆ, ਵਾਸ਼ਰੂਮ ਅੱਡ ਹੋ ਗਿਆ, ਇਕੱਠੇ ਨਹੀਂ ਦਿੱਤੇ ਨਾ।
ਹਾਂਜੀ ਹਾਂਜੀ। ਡਰੈਸਿੰਗ ਏਰੀਆ ਅੱਡ ਹੋ ਗਿਆ, ਬਾਥਰੂਮ ਅੱਡ ਹੋ ਗਿਆ। ਹਾਂਜੀ।
ਤੇ ਆਜੋ ਦਿਖਾਉਂਦੇ ਆ ਬਾਈ ਇੱਧਰਲੇ ਪਾਸੇ ਵੀ। ਤੇ ਇਹਦੀ ਇੱਕ ਐਂਟਰੀ ਇੱਧਰ ਹੋ ਗਈ ਜੀ, ਇੱਧਰਲੇ ਪਾਸੇ ਜੀ।
ਇੱਕ ਆਹ ਹੋ ਗਈ, ਇੱਕ ਐਂਟਰੀ ਇੱਧਰ ਹੋ ਗਈ। ਇਹ ਪੂਜਾ ਰੂਮ ਹੀ।
ਅੱਛਾ ਜੀ, ਇਹ ਪੂਜਾ ਰੂਮ ਆ।
ਹਾਂਜੀ।
ਠੀਕ ਹੈ ਜੀ, ਇਹ ਪੂਜਾ ਰੂਮ ਆ ਗਿਆ ਬਾਈ, ਇਹ ਵੀ ਦਿਖਾ ਦਿਓ ਇੱਕ ਉੱਪਰ ਇੱਧਰ ਕਾਂਸ ਵਗੈਰਾ ਦੇਤੀ। ਤੇ ਇੱਕ ਬੈੱਡਰੂਮ ਇੱਧਰ ਆ ਗਿਆ ਜੀ, ਉੱਪਰ ਦੋ ਬੈੱਡਰੂਮ ਆ ਗਏ ਜੀ ਬਾਰਾਂ ਸੌ ਏਰੀਆ ਦੇ ਵਿੱਚ ਨਾ।
ਇੱਕ ਬੈਡਰੂਮ ਇੱਧਰ ਹੈ। ਉੱਪਰ ਦੋ ਬੈਡਰੂਮ ਆ ਗਏ। ਹਾਂਜੀ।
ਤੇ ਇੱਕ ਪੀਓਪੀ ਹੋਈ ਹੋਈ ਹੈ ਜੀ, ਇਹਦੇ 'ਚ ਕੀ ਕੱਢਿਆ ਹੋਇਆ ਜੀ?
ਹਾਂਜੀ ਹਾਂਜੀ। ਇੱਥੇ ਡਰੈਸ ਡਰੈਸਿੰਗ ਰੂਮ।
ਠੀਕ ਹੈ ਜੀ, ਡਰੈਸਿੰਗ ਏਰੀਆ ਉੱਪਰ ਦੋ ਆ ਗਏ ਦੋਸਤੋ।
ਹਾਂਜੀ।
ਤੇ ਇੱਕ ਇੱਧਰ ਦਾ ਇੱਕ ਚ- ਹੋਰ ਦੇਖੋ ਚੀਜ਼, ਜਿਹੜੀ ਬਾਲਕੋਨੀ ਹੈ ਕਾਫੀ ਖੁੱਲ੍ਹੀ ਰੱਖੀ ਹੈ, ਇੱਥੇ ਕੁਰਸੀ ਵਗੈਰਾ ਲੱਗ ਸਕਦੀ ਹੈ।
ਹਾਂਜੀ।
ਤੇ ਜਿੱਥੇ ਜਾਲੀਆਂ ਦੀ ਲੋੜ ਸੀ ਜਾਲੀਆਂ ਲਾਤੀਆਂ ਬਾਈ ਉਹਨਾਂ ਨੇ, ਤੇ ਜਿੱਥੇ ਗ੍ਰਿਲ ਦੀ ਲੋੜ ਸੀ ਉੱਥੇ ਗ੍ਰਿਲ ਲਾਈ ਹੈ, ਸਟੀਲੀ ਗ੍ਰਿਲ ਲਾਈ ਹੈ ਜੀ, ਖਰਾਬ ਨਹੀਂ ਹੁੰਦੀ। ਤੇ ਇੱਧਰ ਬਾਲਕੋਨੀ ਘੁੰਮਦੀ ਹੈ ਸਾਰੇ ਦੇ ਪਾਸੇ। ਤੇ ਆਪਾਂ ਇੱਧਰਲੇ ਪਾਸੇ ਆਉਂਦੇ ਹਾਂ, ਹੁਣ ਬਰਾਂਡੇ ਵਾਲਾ ਏਰੀਆ ਦਿਖਾ ਦਿੰਦੇ ਹਾਂ। ਤੇ ਕੰਮ ਤੋਂ ਡਿਜ਼ਾਈਨਰ ਭਰਾ ਦੇ ਕੰਮ ਤੋਂ ਤੇ ਮਿਸਤਰੀ ਭਰਾ ਦੇ ਕੰਮ ਤੋਂ ਤੁਸੀਂ ਸੰਤੁਸ਼ਟ ਹੋ ਜੀ ਪੂਰੇ?
ਬਿਲਕੁਲ ਪੂਰੀ ਤਰ੍ਹਾਂ।
ਤੇ ਦੋਸਤੋ ਬਹੁਤ ਸੋਹਣਾ ਕੰਮ ਹੋਇਆ। ਬਾਕੀ ਚਾਰ ਚੰਦ ਉਦੋਂ ਲੱਗਦਾ ਜਦੋਂ ਇੱਕ ਮਾਲਕ ਕਹਿੰਦਾ ਵੀ ਸਾਨੂੰ ਮਿਸਤਰੀ ਵੀ ਚੰਗਾ ਮਿਲਿਆ, ਇੱਕ ਡਿਜ਼ਾਈਨਰ ਵੀ ਚੰਗਾ ਮਿਲਿਆ ਜਿਹਨੇ ਇਹ ਨਕਸ਼ਾ ਬਣਾਇਆ। ਤੇ ਆਪਾਂ ਤੁਹਾਡੇ ਵਾਸਤੇ ਹਰ ਰੋਜ਼ ਨਵੀਆਂ ਬਣਦੀਆਂ ਕੋਠੀਆਂ ਲੈ ਕੇ ਆਉਂਦੇ ਰਵਾਂਗੇ। ਤੇ ਇਹ ਕੋਠੀ ਤੁਸੀਂ ਦੇਖ ਲਈ, ਬੱਤੀ ਸੌ ਸਕੁਅਰ ਫੁੱਟ ਦਾ ਡਿਜ਼ਾਈਨ ਹੈ ਜੀ।
ਹਾਂਜੀ।
ਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ। ਧੰਨਵਾਦ ਜੀ, ਸਤਿ ਸ਼੍ਰੀ।